ਫਲੋਟਿੰਗ ਰੈਸਟੋਰੈਂਟ ਤੁਹਾਨੂੰ ਮੈਂ ਦਿਖਾਣਾ ਕਿ ਇੱਕ ਐਸਾ ਹੋਟਲ ਜਿਹੜਾ ਨਹਿਰ ਦੇ ਵਿੱਚ ਤੈਰਦਾ ਸੀ ਉਸ ਸਮਿਆਂ ਦੇ ਵਿੱਚ। ਉਹ ਤੈਰ ਹੁਣ ਵੀ ਰਿਹਾ, ਪਰ ਹੁਣ ਇਹ ਵਰਕਿੰਗ ਦੇ ਵਿੱਚ ਨਹੀਂ ਹੈਗਾ, ਇਸ ਦੇ ਵਿੱਚ ਲੋਕ ਨਹੀਂ ਆਉਂਦੇ ਜਾਂ ਇਹ ਨਹੀਂ ਚੱਲਦਾ ਹੈਗਾ। ਲੋਕ ਉਰੇ ਖਾਣ ਪੀਣ ਦਾ ਜਿਹੜਾ ਸਮਾਨ ਨਹੀਂ ਮਿਲਦਾ। ਇਸ ਵਕਤ ਇਹ ਬਿਲਕੁਲ ਬੰਦ ਹੋ ਚੁੱਕਿਆ। ਲੋਹਿਆਂ ਦੇ ਡਰਮਾਂ ਦੇ ਉੱਤੇ ਇਹ ਇਸ ਵਕਤ ਖੜਾ ਆ। ਬੇਸ਼ੱਕ ਹੁਣ ਸਮੇਂ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਸਾਂਭ ਸੰਭਾਲ ਨਹੀਂ ਹੈ, ਕਿਉਂਕਿ ਵਰਕਿੰਗ ਦੇ ਵਿੱਚ ਨਹੀਂ ਆ। ਜਦੋਂ ਜਿੰਨੀ ਜਾਣਕਾਰੀ ਅਸੀਂ ਇਕੱਠੀ ਕਰ ਸਕੇ, ਉਨੀ ਜਾਣਕਾਰੀ ਦੇ ਮੁਤਾਬਿਕ ਇਹ ਗੱਲ ਹੈ ਕਿ ਉਸ ਸਮਿਆਂ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਸੀਐਮ ਜਦੋਂ ਵੀ ਪੰਜਾਬ ਦੇ ਵਿੱਚ ਆਉਂਦੇ ਸੀ ਤਾਂ ਇੱਕ ਵਾਰ ਉਰੇ ਜ਼ਰੂਰ ਪਹੁੰਚਦੇ ਸੀ।
ਚੰਡੀਗੜ੍ਹ ਦੇ ਹੋਟਲਾਂ ਦਾ ਰੇਟ ਡਿਸਾਈਡ ਕਰਕੇ ਫਿਰ ਇਹਦਾ ਮੀਨੂ ਬਣਦਾ।
ਅੱਛਾ, ਫੇਰ ਇਹਦਾ ਮੈਨਿਊ ਬਣਦਾ ਸੀ।
ਫਿਰ ਇਹਦਾ ਇਹਦਾ ਮੀਨੂ ਬਣਦਾ।
ਇਹਦੇ ਮੈਨਿਊ ਦੇ ਵਿੱਚ ਕੀ ਕੀ ਸੀਗਾ ਵੈਸੇ?
ਇਹ ਚਿਕਨ, ਮਟਨ, ਪਨੀਰ, ਵੈਜੀਟੇਬਲ।
ਇਹ ਕਿਹੜੀ ਲੱਕੜ ਕਿਹੜੀ ਹੈ ਇਹ?
ਇਹ ਕੋਈ ਕਈ ਵਾਰੀ ਕਿੱਕਰ ਹੋ ਜਾਂਦੀ ਸੀ, ਕਈ ਵਾਰੀ ਸਾਗ, ਸਾਗਵਾਨ।
ਹਾਂ ਹਾਂ
ਇਹ ਇਹਦਾ ਹੀ ਹੈ, ਸਾਲ ਦੀ ਹੋ ਗਈ, ਸਾਗਵਾਨ ਦੀ ਹੋ ਗਈ ਔਰ ਟਾਹਲੀ ਹੋ ਗਈ, ਇਹਦੀ ਲੱਕੜ ਹੈ।
ਹਾਂ। ਫਲੋਟਿੰਗ ਰੈਸਟੋਰੈਂਟ ਸਰਹੰਦ ਦਾ ਉਦਘਾਟਨ ਡਾਕਟਰ ਜੈਲ ਸਿੰਘ, ਮੁੱਖ ਮੰਤਰੀ ਪੰਜਾਬ ਨੇ ਬਾਈ ਜੂਨ ਉੱਨੀ ਸੌ ਛਿਹੱਤਰ ਨੂੰ ਕੀਤਾ। ਔਰ ਜਦੋਂ ਬੱਸਾਂ ਟਰੱਕ ਵਾਲੇ ਲੰਘਦੇ ਸੀ ਤਾਂ ਲੋਕੀ ਖੜ੍ਹ ਖੜ੍ਹ ਵੇਖਦੇ ਹੁੰਦੇ ਸੀ ਕਿ ਇਹ ਭਾਈ ਰੈਸਟੋਰੈਂਟ ਪਾਣੀ ਦੇ ਉੱਤੇ ਤੈਰਦਾ ਆ, ਪਾਣੀ ਦੇ ਉੱਤੇ ਤੈਰਨੇ ਵਾਲਾ ਪੁਲ ਆ ਇਹ। ਅੱਜ ਵੀ ਜਿਹੜੇ ਉਹ ਏਸੀ ਨੇ ਉਹ ਉੱਪਰ ਹੀ ਰੱਖੇ ਹੋਏ ਨੇ ਉੱਦਾਂ ਹੀ। ਜੇ ਆਪਾਂ ਅੰਦਰ ਵੇਖਦੇ ਹਾਂ, ਇੱਕ ਸਾਹਮਣੇ ਪਰਦਾ ਵੀ ਹੈ, ਉਹ ਵੀ ਹਾਲੇ ਉੱਦਾਂ ਹੀ ਟੰਗਿਆ ਹੋਇਆ। ਜੇ ਆਪਾਂ ਅੰਦਰ ਨਹੀਂ ਜਾ ਸਕਦੇ ਕਿਉਂਕਿ ਸੁਰੱਖਿਆ ਕਾਰਨਾਂ ਕਰਕੇ ਇਹ ਬੰਦ ਕੀਤਾ ਹੋਇਆ, ਰਾਹ ਵੀ ਜਿਹੜਾ ਉਹ ਬੰਦ ਹੈ। ਇਹਦਾ ਅੰਦਰ ਜਾਣ ਦਾ ਰਾਹ ਜਿਹੜਾ ਸੀ ਉਹ ਇਸ ਵਾਸ ਇਸ ਸਾਈਡ ਤੋਂ ਸੀਗਾ। ਇਹਦੇ ਬਿਲਕੁਲ ਸਾਹਮਣੇ ਇੱਕ ਮਾਰਕੀਟ ਸੀ ਜਿੱਥੇ ਖਿਡੌਣੇ, ਕੱਪੜੇ, ਜਿਵੇਂ ਆਮ ਆਪਣੇ ਢਾਬਿਆਂ ਦੇ ਵਿੱਚ ਜਾਂ ਹੋਟਲਾਂ ਦੇ ਬਾਹਰ ਲੱਗਿਆ ਹੁੰਦਾ, ਇਹ ਉੱਦਾਂ ਸਿਸਟਮ ਕੀਤਾ ਹੋਇਆ ਸੀ ਉਹ ਸਮਿਆਂ ਦੇ ਵਿੱਚ। ਭੀੜ ਕਿੰਨੀ ਕੁ ਰਹਿੰਦੀ ਹੋਰ
ਕਈ ਵਾਰੀ ਤਾਂ ਬਹੁਤ ਹੁੰਦੀ ਸੀ, ਬੰਦਾ ਖੜਾ ਕਰਨਾ ਪੈਂਦਾ ਸੀ।
ਉਰੇ?
ਹਾਂਜੀ ਹਾਂਜੀ ਹਾਂਜੀ, ਪਿੱਛੇ ਬਈ ਹਾਲੇ ਨਹੀਂ, ਟਾਈਮ ਨਹੀਂ ਹੈ।
ਵੇਟਿੰਗ ਵਾਸਤੇ ਲਾਈਨਾਂ ਲੱਗਦੀਆਂ ਸੀ। ਲੱਕੜ ਦੇ ਪੁਲ ਦੇ ਉੱਪਰ ਜੀ ਲੰਘ ਕੇ ਇਸ ਹੋਟਲ ਦੇ ਅੰਦਰ ਤੁਸੀਂ ਐਂਟਰ ਕਰ ਜਾਂਦੇ ਸੀ ਤੇ ਉਹਦੇ ਅੰਦਰ ਜਾ ਕੇ ਉੱਥੇ ਬਾਹਰ ਟੇਬਲ ਲੱਗੇ ਹੁੰਦੇ ਸੀ ਤੇ ਉਸ ਟੇਬਲਾਂ ਦੇ ਉੱਤੇ ਬਹਿ ਕੇ ਆਪਣੀ ਚਾਏ ਦੀ ਚੁਸਕੀ, ਕੌਫੀ, ਖਾਣ ਪੀਣ ਦਾ ਸਮਾਨ ਉਹ ਆਪਾਂ ਲੋਕ ਇੰਜੋਏ ਕਰਦੇ ਸੀਗੇ, ਨਾਲੇ ਕੁਦਰਤ ਦਾ ਨਜ਼ਾਰਾ ਵੇਖਦੇ ਸੀ। ਕਿ ਉਹ ਸਮਿਆਂ ਦੇ ਵਿੱਚ ਸੋਲਾਂ ਰੁਪਏ ਦਾ ਚਾਹ ਦਾ ਕੱਪ, ਤਿੰਨ ਰੁਪਏ ਉੱਪਰ ਟੈਕਸ ਉਸ ਸਮਿਆਂ ਦੇ ਵਿੱਚ ਮਿਲਦਾ ਸੀ। ਉੱਨੀ ਸੌ ਛਿਹੱਤਰ ਦੇ ਵਿੱਚ ਇਹ ਬਣਿਆ ਆ ਤੇ ਉਸ ਸਮਿਆਂ ਤੇ ਤੁਸੀਂ ਦੇਖੋ ਕਿ ਇੱਕ ਰੁਪਈਏ ਪੰਜਾਹ ਪੈਸੇ ਆਮ ਚਾਹ ਦਾ ਕੱਪ ਹੋਣਾ ਸੀ, ਪਰ ਉਰੇ ਸੋਲਾਂ ਰੁਪਏ ਦਾ ਚਾਹ ਦਾ ਕੱਪ ਮਿਲਦਾ ਸੀ ਤੇ ਉਹਦੇ ਉੱਤੇ ਤਿੰਨ ਰੁਪਏ ਟੈਕਸ ਲੱਗਦਾ ਸੀ ਤੇ ਹੋਰ ਖਾਣ ਪੀਣ ਦਾ ਸਮਾਨ ਜਿਹੜਾ ਆ ਉਹ ਵੀ ਬੜਾ ਮਹਿੰਗਾ ਹੁੰਦਾ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਆ। ਆਪਾਂ ਇਹ ਸੋਚ ਲੈਂਦੇ ਆ ਕਿ ਟੈਕਨੋਲੋਜੀ ਬੜੀ ਐਡਵਾਂਸ ਆ, ਏ ਆਈ ਸਿਸਟਮ ਤੱਕ ਆ ਆ ਗਏ ਨੇ, ਏ ਜੀ ਆਈ ਸਿਸਟਮ ਆ ਗਏ ਨੇ। ਅੱਜ ਦੇ ਸਮੇਂ ਦੇ ਵਿੱਚ ਕੁਝ ਵੀ ਨਾਮੁਮਕਿਨ ਜਿਹਾ ਹੀ ਲੱਗਦਾ ਕਿ ਅੱਜ ਜੇ ਕੋਈ ਨਵੀਂ ਚੀਜ਼ ਆਉਂਦੀ ਆ ਤਾਂ ਕਹਿ ਦਿੰਦੇ ਆ ਕਿ ਹਾਂ, ਇਹ ਅੱਜ ਦੇ ਸਮੇਂ ਦੇ ਵਿੱਚ ਪੋਸੀਬਲ ਆ। ਇਸ ਵਕਤ ਮੈਂ ਪੰਜਾਬ ਦੇ ਵਿੱਚ ਆ, ਸਰਹੰਦ ਦੇ ਬਿਲਕੁਲ ਨੇੜੇ। ਤੁਸੀਂ ਨਾ ਇੱਕ ਚੀਜ਼ ਵੇਖੋ ਕਿ ਉਰੇ ਲਿਖਿਆ ਹੋਇਆ ਫਲੋਟਿੰਗ ਰੈਸਟੋਰੈਂਟ ਸਰਹੰਦ ਦਾ ਉਦਘਾਟਨ ਡਾਕਟਰ ਜੈਲ ਸਿੰਘ ਮੁੱਖ ਮੰਤਰੀ ਪੰਜਾਬ ਨੇ ਬਾਈ ਜੂਨ ਉੱਨੀ ਸੌ ਛਿਹੱਤਰ ਨੂੰ ਕੀਤਾ। ਫਲੋਟਿੰਗ ਰੈਸਟੋਰੈਂਟ ਤੁਹਾਨੂੰ ਮੈਂ ਦਿਖਾਣਾ ਕਿ ਇੱਕ ਐਸਾ ਹੋਟਲ ਜਿਹੜਾ ਨਹਿਰ ਦੇ ਵਿੱਚ ਤੈਰਦਾ ਸੀ ਉਹ ਸਮਿਆਂ ਦੇ ਵਿੱਚ। ਉਹ ਤੈਰ ਹੁਣ ਵੀ ਰਿਹਾ, ਪਰ ਹੁਣ ਇਹ ਵਰਕਿੰਗ ਦੇ ਵਿੱਚ ਨਹੀਂ ਹੈਗਾ, ਇਸ ਦੇ ਵਿੱਚ ਲੋਕ ਨਹੀਂ ਆਉਂਦੇ ਜਾਂ ਇਹ ਨਹੀਂ ਚੱਲਦਾ ਹੈਗਾ, ਲੋਕ ਉਰੇ ਖਾਣ ਪੀਣ ਦਾ ਜਿਹੜਾ ਸਮਾਨ ਨਹੀਂ ਮਿਲਦਾ। ਇਸ ਵਕਤ ਇਹ ਬਿਲਕੁਲ ਬੰਦ ਹੋ ਚੁੱਕਿਆ। ਪਰ ਜਿਹੜੇ ਸਮਿਆਂ ਦੇ ਵਿੱਚ ਇਹ ਚੀਜ਼ ਆਈ ਉੱਨੀ ਸੌ ਛਿਹੱਤਰ ਦੇ ਵਿੱਚ, ਇਹਨੂੰ ਬਣਾਉਣ ਵਾਸਤੇ ਦੋ ਤੋਂ ਤਿੰਨ ਸਾਲ ਦਾ ਸਮਾਂ ਵੀ ਲੱਗਿਆ। ਟੈਕਨੋਲੋਜੀ ਉਦੋਂ ਆਪਾਂ ਕਹਿ ਦਿੰਦੇ ਹਾਂ ਇੰਨੀ ਐਡਵਾਂਸ ਨਹੀਂ ਸੀ, ਪਰ ਕਿਸੇ ਨੇ ਉਸ ਸਮੇਂ ਦੇ ਵਿੱਚ ਇਹ ਚੀਜ਼ ਸੋਚੀ ਤੇ ਉਸ ਨੂੰ ਪੋਸੀਬਲ ਵੀ ਕਰਕੇ ਵਿਖਾਇਆ। ਲੋਹਿਆਂ ਦੇ ਡਰਮਾਂ ਦੇ ਉੱਤੇ ਇਹ ਇਸ ਵਕਤ ਖੜਾ ਆ। ਬੇਸ਼ੱਕ ਹੁਣ ਸਮੇਂ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਸਾਂਭ ਸੰਭਾਲ ਨਹੀਂ ਹੈ, ਕਿਉਂਕਿ ਵਰਕਿੰਗ ਦੇ ਵਿੱਚ ਨਹੀਂ ਆ। ਜਦੋਂ ਜਿੰਨੀ ਜਾਣਕਾਰੀ ਅਸੀਂ ਇਕੱਠੀ ਕਰ ਸਕੇ, ਉਨੀ ਜਾਣਕਾਰੀ ਦੇ ਮੁਤਾਬਿਕ ਇਹ ਗੱਲ ਹੈ ਕਿ ਉਸ ਸਮਿਆਂ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਸੀ ਐਮ ਜਦੋਂ ਵੀ ਪੰਜਾਬ ਦੇ ਵਿੱਚ ਆਉਂਦੇ ਸੀ ਤਾਂ ਇੱਕ ਵਾਰ ਉਰੇ ਜ਼ਰੂਰ ਪਹੁੰਚਦੇ ਸੀ, ਇੱਕ ਵਾਰ ਉਰੇ ਜ਼ਰੂਰ ਰੁਕਦੇ ਸੀ। ਜਦੋਂ ਭਾਰਤ ਤੋਂ ਪਾਕਿਸਤਾਨ ਨੂੰ ਬੱਸ ਜਾਂਦੀ ਸੀ ਜਾਂ ਦਿੱਲੀ ਤੋਂ ਜਿਹੜੀ ਲਾਹੌਰ ਨੂੰ ਆਪਾਂ ਬੱਸ ਆਪਣੀ ਜਾਂਦੀ ਸੀ ਪਾਕਿਸਤਾਨ ਲਈ ਟੂਰਿਜ਼ਮ ਬੱਸ, ਉਹ ਜਦੋਂ ਆਪਾਂ ਘੁੰਮ ਫਿਰ ਕੇ ਆ ਜਾਂਦੇ ਤਾਂ ਉਹਨਾਂ ਨੂੰ ਰਿਫਰੈਸ਼ਮੈਂਟ ਦੇਣ ਵਾਸਤੇ, ਖਾਣ ਪੀਣ ਵਾਸਤੇ ਉਰੇ ਰੋਕਿਆ ਜਾਂਦਾ ਸੀ ਤੇ ਦਿਖਾਇਆ ਜਾਂਦਾ ਸੀ ਕਿ ਦੇਖੋ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਅਸੀਂ ਬਣਾ ਚੁੱਕੇ ਹਾਂ। ਤੇ ਹੁਣ ਸਮਾਂ ਬੀਤਿਆ ਆ, ਗੱਲ ਵੀ ਦੀ ਹੁਣ ਤੁਸੀਂ ਨਾ ਇਹ ਇੱਕ ਬੜੀ ਜਿਹੜੀ ਚੀਜ਼ ਵੇਖਣ ਨੂੰ ਮਿਲ ਜਾਂਦੀ ਹੈ ਕਿ ਹੁਣ ਲੋਹੇ ਦਾ ਬ੍ਰਿਜ ਜਿਹੜਾ ਉਹ ਬਣ ਚੁੱਕਿਆ, ਇਸ ਕਰਕੇ ਉਰੇ ਜਿਵੇਂ ਆ ਉਹ ਕਾਰੋਬਾਰ ਨਹੀਂ ਹੈਗਾ ਉਸ ਲੈਵਲ ਤੱਕ। ਪਰ ਜੇ ਆਪਾਂ ਗੱਲ ਕਰਦੇ ਹਾਂ ਕਿ ਉਹ ਸਮਿਆਂ ਦੇ ਵਿੱਚ ਸੋਲਾਂ ਰੁਪਏ ਦਾ ਚਾਹ ਦਾ ਕੱਪ, ਤਿੰਨ ਰੁਪਏ ਉੱਪਰ ਟੈਕਸ ਉਹ ਸਮਿਆਂ ਦੇ ਵਿੱਚ ਮਿਲਦਾ ਸੀ। ਉੱਨੀ ਸੌ ਛਿਹੱਤਰ ਦੇ ਵਿੱਚ ਇਹ ਬਣਿਆ ਆ ਤੇ ਉਸ ਸਮਿਆਂ ਤੇ ਤੁਸੀਂ ਦੇਖੋ ਕਿ ਇੱਕ ਰੁਪਈਏ ਪੰਜਾਹ ਪੈਸੇ ਆਮ ਚਾਹ ਦਾ ਕੱਪ ਹੋਣਾ ਸੀ, ਪਰ ਉਰੇ ਸੋਲਾਂ ਰੁਪਏ ਦਾ ਚਾਹ ਦਾ ਕੱਪ ਮਿਲਦਾ ਸੀ ਤੇ ਉਹਦੇ ਉੱਤੇ ਤਿੰਨ ਰੁਪਏ ਟੈਕਸ ਲੱਗਦਾ ਸੀ। ਤੇ ਹੋਰ ਖਾਣ ਪੀਣ ਦਾ ਸਮਾਨ ਜਿਹੜਾ ਆ ਉਹ ਵੀ ਬੜਾ ਮਹਿੰਗਾ ਹੁੰਦਾ ਸੀ। ਵੱਡੇ ਵੱਡੇ ਇੰਡਸਟਰੀ ਵਾਲੇ, ਵੱਡੇ ਵੱਡੇ, ਕਿਉਂਕਿ ਨੇੜੇ ਹੀ ਮੰਡੀ ਗੋਬਿੰਦਗੜ੍ਹ ਹੈ, ਇੱਧਰੋਂ ਸਰਹੰਦ ਹੈ, ਇਹ ਸਾਰੇ ਵੱਡੇ ਵੱਡੇ ਇੰਡਸਟਰੀ ਵਾਲੇ ਉਰੇ ਆਪਣਾ ਮਨੋਰੰਜਨ ਕਰਨ ਵਾਸਤੇ, ਸਮਾਂ ਬਿਤਾਉਣ ਵਾਸਤੇ ਸ਼ਾਮ ਨੂੰ ਉਰੇ ਆਉਂਦੇ ਸੀ। ਤੁਸੀਂ ਵੇਖ ਵੀ ਸਕਦੇ ਹੋ ਕਿ ਪਾਣੀ ਬੜਾ ਸਾਫ਼ ਹੈ, ਨਿੱਤਰਿਆ ਹੋਇਆ ਪਾਣੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪਾਣੀ ਬੇਸ਼ੱਕ ਖਰਾਬ ਹੋ ਗਿਆ, ਫਿਰ ਵੀ ਇਹ ਪਾਣੀ ਹਾਲੇ ਸਾਫ਼ ਵੇਖ ਰਿਹਾ।
ਉਹ ਸਮਿਆਂ 'ਚ ਕਿੰਨਾ ਸਾਫ਼ ਹੋਊਗਾ। ਲਾਈਟਿੰਗ ਸਿਸਟਮ ਦੇਖਦੇ ਹਾਂ ਆਪਾਂ ਕਿੰਨਾ ਸੋਹਣਾ। ਪਰ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦਿਖਾਵਾਂ, ਸ਼ਾਰਟ ਤੁਹਾਡੀ ਸਕਰੀਨ ਤੇ ਚੱਲ ਰਿਹਾ। ਅੱਜ ਵੀ ਜਿਹੜੇ ਉਹ ਏਸੀ ਨੇ ਉਹ ਉੱਪਰ ਹੀ ਰੱਖੇ ਹੋਏ ਨੇ ਉੱਦਾਂ ਹੀ। ਜੇ ਆਪਾਂ ਅੰਦਰ ਵੇਖਦੇ ਹਾਂ, ਇੱਕ ਸਾਹਮਣੇ ਪਰਦਾ ਵੀ ਹੈ, ਉਹ ਵੀ ਹਾਲੇ ਉੱਦਾਂ ਹੀ ਟੰਗਿਆ ਹੋਇਆ। ਜੇ ਆਪਾਂ ਅੰਦਰ ਨਹੀਂ ਜਾ ਸਕਦੇ ਕਿਉਂਕਿ ਸੁਰੱਖਿਆ ਕਾਰਨਾਂ ਕਰਕੇ ਇਹ ਬੰਦ ਕੀਤਾ ਹੋਇਆ, ਰਾਹ ਵੀ ਜਿਹੜਾ ਉਹ ਬੰਦ ਹੈ। ਇਹਦਾ ਅੰਦਰ ਜਾਣ ਦਾ ਰਾਹ ਜਿਹੜਾ ਸੀ ਉਹ ਇਸ ਵਾਸ ਇਸ ਸਾਈਡ ਤੋਂ ਸੀਗਾ। ਇਹਦੇ ਬਿਲਕੁਲ ਸਾਹਮਣੇ ਇੱਕ ਮਾਰਕੀਟ ਸੀ ਜਿੱਥੇ ਖਿਡੌਣੇ, ਕੱਪੜੇ, ਜਿਵੇਂ ਆਮ ਆਪਣੇ ਢਾਬਿਆਂ ਦੇ ਵਿੱਚ ਜਾਂ ਹੋਟਲਾਂ ਦੇ ਬਾਹਰ ਲੱਗਿਆ ਹੁੰਦਾ, ਇਹ ਉੱਦਾਂ ਸਿਸਟਮ ਕੀਤਾ ਹੋਇਆ ਸੀ ਉਹ ਸਮਿਆਂ ਦੇ ਵਿੱਚ। ਤੇ ਹੁਣ ਤੁਸੀਂ ਵੇਖੋ, ਆਹ ਜਿਹੜਾ ਰਾਹ ਆ ਇਹ ਤੁਸੀਂ ਦੇਖ ਸਕਦੇ ਹੋ, ਆਹ ਰਾਹ ਜਾਂਦਾ ਸੀ ਬਿਲਕੁਲ ਸਾਹਮਣੇ, ਔਰ ਉਹ ਤੁਸੀਂ ਤੁਰ ਕੇ ਜਾਓ ਤੇ ਗਾਹਾਂ ਜਾ ਕੇ ਤੁਸੀਂ ਇਸ ਲੱਕੜ ਦੇ ਪੁਲ ਦੇ ਉੱਪਰ ਜੀ ਲੰਘ ਕੇ ਇਸ ਹੋਟਲ ਦੇ ਅੰਦਰ ਤੁਸੀਂ ਐਂਟਰ ਕਰ ਜਾਂਦੇ ਸੀ। ਤੇ ਉਹਦੇ ਅੰਦਰ ਜਾ ਕੇ ਉੱਥੇ ਬਾਹਰ ਟੇਬਲ ਲੱਗੇ ਹੁੰਦੇ ਸੀ ਤੇ ਉਸ ਟੇਬਲਾਂ ਦੇ ਉੱਤੇ ਬਹਿ ਕੇ ਆਪਣੀ ਚਾਏ ਦੀ ਚੁਸਕੀ, ਕੌਫੀ, ਖਾਣ ਪੀਣ ਦਾ ਸਮਾਨ ਉਹ ਆਪਾਂ ਲੋਕ ਇੰਜੋਏ ਕਰਦੇ ਸੀਗੇ, ਨਾਲੇ ਕੁਦਰਤ ਦਾ ਨਜ਼ਾਰਾ ਵੇਖਦੇ ਸੀ, ਕਿਉਂਕਿ ਇਹ ਬਿਲਕੁਲ ਸੈਂਟਰ ਦੇ ਵਿੱਚ ਹੈ। ਜਦੋਂ ਵੀ ਬੱਸਾਂ ਟਰੱਕਾਂ ਵਾਲੇ ਉੱਪਰ ਜੀ ਲੰਘਦੇ ਸੀ, ਜਿਵੇਂ ਹੁਣ ਜਿਵੇਂ ਆਹ ਇਸ ਵਕਤ ਆਹ ਪੁਲ ਬਣ ਚੁੱਕਿਆ, ਪਰ ਇਹ ਇਸ ਤੋਂ ਥੱਲੇ ਇੱਕ ਪੁਲ ਆਇਆ ਦੇਖੋ, ਜਿੱਥੇ A R bridge R D one four eight four double six ਲਿਖਿਆ ਹੋਇਆ। ਔਰ ਉਹ ਜਦੋਂ ਬੱਸਾਂ ਟਰੱਕ ਵਾਲੇ ਲੰਘਦੇ ਸੀ ਤਾਂ ਲੋਕੀ ਖੜ੍ਹ ਖੜ੍ਹ ਵੇਖਦੇ ਹੁੰਦੇ ਸੀ ਕਿ ਇਹ ਭਾਈ ਰੈਸਟੋਰੈਂਟ ਪਾਣੀ ਦੇ ਉੱਤੇ ਤੈਰਦਾ ਆ, ਪਾਣੀ ਦੇ ਉੱਤੇ ਤੈਰਨੇ ਵਾਲਾ ਪੁਲ ਆ ਇਹ। ਇਹ ਤੁਸੀਂ ਵੇਖ ਵੀ ਸਕਦੇ ਹੋ, ਬਾ ਕਮਾਲ ਚੀਜ਼ ਬਣਾਈ ਹੈ ਉਸ ਸਮਿਆਂ ਦੇ ਵਿੱਚ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਕਿ ਇਸ ਦੇ ਉੱਤੇ ਸਾਰੀ ਚੀਜ਼ਾਂ ਲਿਖੀਆਂ ਹੋਈਆਂ ਸੀ, ਫਲੋਟਿੰਗ ਰੈਸਟੋਰੈਂਟ ਵਗੈਰਾ ਸਾਰਾ ਕੁਝ ਲਿਖਿਆ ਸੀ। ਹੁਣ ਸਾਂਭ ਸੰਭਾਲ ਨਹੀਂ ਹੈ ਕਿਉਂਕਿ ਬੰਦ ਹੋ ਚੁੱਕਿਆ। ਕੁਝ ਕੁ ਕਾਰਨ ਬਣੇ ਨੇ ਕਿ ਲੋਕ ਉਰੇ ਨਹੀਂ ਪਹੁੰਚ ਕਰ ਸਕਦੇ, ਉਰੇ ਪਾਰਕਿੰਗ ਦੀ ਸਮੱਸਿਆ ਰਹੀ ਹੈ, ਪੁਲ ਬਣ ਚੁੱਕਿਆ, ਇਸ ਕਰਕੇ ਉਰੇ ਪਹੁੰਚ ਕਰਨੀ ਬੜੀ ਔਖੀ ਰਹਿ ਜਾਂਦੀ ਹੈ, ਤਾਂ ਇਹਨੂੰ ਓਪਨ ਨਹੀਂ ਕੀਤਾ ਜਾ ਰਿਹਾ। ਪਰ ਜੇ ਆਪਾਂ ਗੱਲ ਕਰੀਏ ਕਿ ਹਾਂ, ਉਹ ਸਮਿਆਂ ਦੇ ਵਿੱਚ ਉੱਨੀ ਸੌ ਛਿਹੱਤਰ 'ਚ ਇਹਦਾ ਉਦਘਾਟਨ ਹੋਇਆ ਸੀ ਤੇ ਇਹਨੂੰ ਬਣਨ ਵਾਸਤੇ ਦੋ ਤੋਂ ਤਿੰਨ ਸਾਲ ਦਾ ਸਮਾਂ ਲੱਗਿਆ ਸੀ। ਉਹ ਦੋ ਤੋਂ ਤਿੰਨ ਸਾਲ ਦਾ ਸਮਾਂ ਲੱਗਣ ਤੋਂ ਪਹਿਲਾਂ ਕਿਸੇ ਨੇ ਪਹਿਲਾਂ ਸੋਚਿਆ ਕਿ ਅਸੀਂ ਇਹ ਚੀਜ਼ ਬਣਾਉਣੀ ਹੈ ਉਸ ਸਮੇਂ ਦੇ ਵਿੱਚ, ਤੇ ਉਹਨੂੰ ਬਣਾ ਕੇ ਵੀ ਵਿਖਾਇਆ। ਇਹ ਲੋਹੇ ਦੇ ਡਰੰਮ ਨੇ ਜੀ, ਇਹ ਜਿਹੜੇ ਤੁਸੀਂ ਵੇਖ ਰਹੇ ਹੋ ਨੀਚੇ, ਇਹ ਲੋਹੇ ਦੇ ਡਰੰਮ ਸਿਲੰਡਰ ਟਾਈਪ ਬਣੇ ਹੋਏ ਨੇ ਤੇ ਇਹਨਾਂ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਸਾਰਾ ਜਿਹੜਾ ਹੋਟਲ ਹੈ ਉਹ ਟਿਕਿਆ ਆ। ਇਸ ਵਕਤ ਥੋੜ੍ਹੇ ਚ ਘਾਹ ਫੂਸ ਆ ਗਿਆ ਕਿਉਂਕਿ ਸਾਂਭ ਸੰਭਾਲ ਨਹੀਂ ਆ, ਗਮਲੇ ਪਏ ਨੇ ਬਾਹਰ, ਆ ਜਿਹੜੇ ਆ ਬੋਰਡ ਬਾਹਰ ਨੇ ਇਹ ਸਾਰੇ ਖਰਾਬ ਹੋ ਚੁੱਕੇ ਨੇ। ਪਰ ਇਹ ਚੀਜ਼ ਬੜੀ ਬਾਕਮਾਲ ਸੀ ਉਹ ਸਮਿਆਂ ਦੇ ਵਿੱਚ। ਹੁਣ ਇਹ ਆਉਂਦਾ ਵੀ ਪੰਜਾਬ ਟੂਰਿਜ਼ਮ ਦੇ ਅੰਡਰ ਸੀਗਾ, ਗੌਰਮੈਂਟ ਦੇ ਅਥਾਰਟੀ ਦੇ ਅੰਦਰ ਆਉਂਦਾ ਸੀ। ਗੌਰਮੈਂਟ ਨੇ ਕੋਸ਼ਿਸ਼ ਬੜੀ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਬਚਾਈਏ, ਪਰ ਨਹੀਂ ਗੱਲਬਾਤ ਬਣ ਪਾ ਰਹੀ ਕਿਉਂਕਿ ਇਹ ਜਿਹੜਾ ਫਲਾਈਓਵਰ ਆ, ਇਹ ਬ੍ਰਿਜ ਹੈ, ਇਹ ਬੜਾ ਵਿੱਚ ਦੁਵਿਧਾ ਪੈਦਾ ਕਰ ਰਿਹਾ ਆ। ਬਿਲਕੁਲ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਦਿਖਾਇਓ ਕਿ ਉੱਨੀ ਸੌ ਛਿਹੱਤਰ ਦੇ ਵਿੱਚ ਡਾਕਟਰ ਜੈਲ ਸਿੰਘ ਮੁੱਖ ਮੰਤਰੀ ਸੀ ਜਦੋਂ, ਉਹਨਾਂ ਨੇ ਉਸ ਸਮਿਆਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਸੀ ਤੇ ਉਸ ਸਮੇਂ ਦੇ ਵਿੱਚ ਲੋਕਾਂ ਨੇ ਇਹ ਚੀਜ਼ ਸੋਚੀ ਸੀ ਤੇ ਉਹ ਕਾਮਯਾਬੀ ਕਰਕੇ ਵਿਖਾਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ। ਹੁਣ ਗੱਲ ਇਦਾਂ ਵੀ ਹੈ, ਕਹਿੰਦੇ ਕਿ ਇਹ ਲੋਕਡਾਊਨ ਦੇ ਵਿੱਚ ਵੀ ਜਿਹੜਾ ਆ ਉਦੋਂ ਤੱਕ ਇਹ ਚੱਲਦਾ ਰਿਹਾ, ਕਿਉਂਕਿ ਜਦੋਂ ਲੋਕਡਾਊਨ ਲੱਗਿਆ ਤਾਂ ਉਦੋਂ ਤੱਕ ਜਿਹੜੀ ਦਿੱਲੀ ਤੋਂ ਲਾਹੌਰ ਨੂੰ ਜਿਹੜੀ ਬੱਸ ਲੱਗੀ ਹੋਈ ਸੀ ਪਾਕਿਸਤਾਨ ਵੱਲ ਨੂੰ, ਉਹ ਰੁਕਦੀ ਰਹੀ ਆ। ਲੋਕਡਾਊਨ ਜਦੋਂ ਲੱਗਿਆ ਉਸ ਤੋਂ ਡੇਢ ਤੋਂ ਦੋ ਮਹੀਨੇ ਬਾਅਦ ਇਹ ਬੰਦ ਹੋ ਗਿਆ। ਇਹਦੀ ਇੱਕ ਦਿਨ ਦੀ ਸੇਲ ਜਿਹੜੀ ਆਪਾਂ ਵੇਖਦੇ ਹਾਂ ਤਾਂ ਇੱਕ ਦਿਨ ਦੀ ਸੇਲ ਇਹਦੀ ਲੱਖ ਰੁਪਏ ਤੱਕ ਦੀ ਚਲੀ ਜਾਂਦੀ ਸੀ ਉਹ ਸਮਿਆਂ ਦੇ ਵਿੱਚ। ਤੇ ਇਹਦਾ ਚਾਹ ਦਾ ਕੱਪ ਜਦੋਂ ਹੁਣ ਇਹ ਬੰਦ ਹੋਇਆ, ਉਦੋਂ ਚਾਹ ਦਾ ਕੱਪ ਪੱਚੀ ਤੋਂ ਤੀਹ ਰੁਪਏ ਤੱਕ ਜਿਹੜੀ ਗੱਲ ਰਹੀ ਆ, ਉਹ ਜਿਹੜੀ ਜਿੰਨੀ ਸਾਨੂੰ ਜਾਣਕਾਰੀ ਮਿਲ ਸਕੀ ਆ, ਇਹਦਾ ਚਾਹ ਦਾ ਕੱਪ ਪੱਚੀ ਤੋਂ ਤੀਹ ਰੁਪਏ ਤੱਕ ਦਾ ਰਿਹਾ ਹੈ। ਤੇ ਤੁਸੀਂ ਵੇਖ ਵੀ ਸਕਦੇ ਹੋ, ਇਹ ਹੁਣ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ, ਉਸ ਲੋਕਡਾਊਨ ਤੋਂ ਡੇਢ ਤੋਂ ਦੋ ਮਹੀਨੇ ਬਾਅਦ ਜਦੋਂ ਖੁੱਲਿਆ ਤਾਂ ਡੇਢ ਤੋਂ ਦੋ ਮਹੀਨੇ ਬਾਅਦ ਜਿਹੜਾ ਆ ਇਹ ਰੈਸਟੋਰੈਂਟ ਬੰਦ ਹੋਇਆ।
ਚੰਡੀਗੜ੍ਹ ਦੇ ਹੋਟਲਾਂ ਦਾ ਰੇਟ ਡਿਸਾਈਡ ਕਰਕੇ ਫਿਰ ਇਹਦਾ ਮੀਨੂ ਬਣਦਾ।
ਅੱਛਾ, ਫੇਰ ਇਹਦਾ ਮੈਨਿਊ ਬਣਦਾ ਸੀ।
ਫਿਰ ਇਹਦਾ ਇਹਦਾ ਮੀਨੂ ਬਣਦਾ।
ਇਹਦੇ ਮੈਨਿਊ ਦੇ ਵਿੱਚ ਕੀ ਕੀ ਸੀਗਾ ਵੈਸੇ?
ਇਹ ਹੀ ਚਿਕਨ, ਮਟਨ, ਪਨੀਰ, ਵੈਜੀਟੇਬਲ।
ਇਹ ਕਿਹੜੀ ਲੱਕੜ ਕਿਹੜੀ ਹੈ ਇਹ?
ਇਹ ਕੋਈ ਕਈ ਵਾਰੀ ਕਿੱਕਰ ਹੋ ਜਾਂਦੀ ਸੀ, ਕਈ ਵਾਰੀ ਸਾਗ, ਸਾਗਵਾਨ।
ਹਾਂ ਹਾਂ
ਇਹ ਇਹਦਾ ਹੀ ਹੈ, ਸਾਲ ਦੀ ਹੋ ਗਈ, ਸਾਗਵਾਨ ਦੀ ਹੋ ਗਈ ਔਰ ਟਾਹਲੀ ਹੋ ਗਈ, ਇਹਦੀ ਲੱਕੜ ਹੈ।
ਹਾਂ ਹਾਂ ਛੇਤੀ ਨਹੀਂ ਗਲਦੀ ਸੀ।
ਇਹ ਛੇਤੀ ਨਹੀਂ ਗਲਦੀ ਨਾ। ਹਾਂ, ਪਰ ਬਾਈ ਚਾਂਸ ਕੋਈ ਵਿੱਚੋਂ ਇੱਦਾਂ ਲੱਕੜ ਆ ਜਾਂਦੀ ਜਿਹੜੀ ਹਲਕੀ ਲੱਕੜ ਹੋ, ਉਹ ਪਤਾ ਲੱਗਦਾ ਨਹੀਂ ਹੈ, ਅਗਲਾ ਲਾ ਦਿੰਦਾ।
ਹਾਂ ਹਾਂ ਲਾ ਜਾਂਦਾ ਸੀਗਾ।
ਫਿਰ
ਤੇ ਇਹਦੇ ਅੰਦਰ ਹੁਣ ਜਿਵੇਂ ਮੈਂ ਦੇਖ ਰਿਹਾ ਇਸ ਵਕਤ ਇਹਦੇ ਅੰਦਰ ਸਮਾਨ ਪਿਆ
ਕੁਛ ਨਹੀਂ ਹੈ, ਉਹਦੇ ਟੇਬਲ ਪਈਆਂ ਔਰ ਕੁਰਸੀਆਂ ਪਈਆਂ ਦੋ ਚਾਰ, ਬਸ ਬਸ ਹੋਰ ਕੀ ਹੈ।
ਬਸ। ਜਿਵੇਂ ਉਹ ਏਸੀ ਉਸੀ ਉੱਪਰ ਲੱਗੇ ਹੋਏ ਨੇ, ਉਹ
ਉਹ ਉਹ ਤਾਂ ਸੀਗੇ ਪਏ, ਲੱਗੇ ਹੀ ਹਾਲੇ ਵੀ।
ਉਹ ਹਾਲੇ ਵੀ ਲੱਗੇ ਹੋਏ ਨੇ।
ਹਾਂ ਜੀ, ਇੱਥੇ ਉਹ ਬਣਾ ਰੱਖੇ ਇਹਦੇ ਕਸਣੇ ਨੂੰ।
ਹਾਂ, ਕਸਣੇ ਵਾਸਤੇ।
ਹਾਂ ਜੀ, ਫਿਰ ਕੱਢਣੇ ਪੈਂਦੇ, ਜਿੱਦਾਂ ਉਹ ਜਗ੍ਹਾ ਹੈ ਉੱਥੋਂ ਇਹਨੇ ਗਲ ਜਾਣਾ ਇਹਨੇ।
ਹਾਂ, ਉਹ ਉਹ ਜਿਹੜਾ ਉਹ ਸਿਲੰਡਰ ਦੇ ਉੱਪਰ ਮੈਂ ਵੇਖ ਰਿਹਾ ਉਹ ਮੂੰਹ ਜਿਹਾ ਬਣਿਆ ਹੋਇਆ, ਉਹ ਕੀ ਅੰਦਰ ਜਾਣ ਨੂੰ ਰਾਹ ਹੈ ਉਹਦੇ?
ਹਾਂ ਜੀ, वो ਜਿਸ ਟਾਈਮ ਨਾ अंदर जाने नहीं है, जिस टाइम ये फोल्ड हुए ना, फोल्ड हुए ना, उस टाइम ये देखने के लिए बना रखे हैं कि अंदर ये बंद है पूरी कि नहीं, पानी तो नहीं जा रहा अंदर, इस करके बनाए हुए।
ਹਾਂ ਹਾਂ ਅੱਛਾ, ਇਹ ਤਾਂ ਉਹ ਬਣਾਇਆ ਹੋਇਆ।
ਤਾਂ ਹੋਲ बनाया कि पता लग जाए कि पानी अंदर तो नहीं बढ़ रहा, जब पानी बढ़ेगा तो ये अंदर डूब जाएंगे।
ਹਾਂ, ਡੁੱਬ ਜਾਣਗੇ। ਫਿਰ ਹੁਣ ਜਿਵੇਂ ਕਈ ਵਾਰ ਨਹਿਰ ਦੇ ਵਿੱਚ ਪਾਣੀ ਵੱਧ ਆ ਜਾਂਦਾ, ਘੱਟ ਆ ਜਾਂਦਾ, ਫਿਰ ਇਹਨੂੰ ਫਰਕ ਨਹੀਂ ਪੈਂਦਾ ਸੀਗਾ ਉਦੋਂ?
ਹਾਂ ਨਹੀਂ, ਇਹਨੂੰ ਫਰਕ ਪੈਂਦਾ, ਇੱਥੇ ਬਿੰਮ ਹੈ ਇਹਦੇ।
ਅੱਛਾ, ਉੱਥੇ ਹਾਂ, ਆਹ ਦਿਖਾਓ ਦਿਖਾਓ ਇੱਧਰਲੀ ਸਾਈਡ।
ਹਾਂ, ਇੱਥੇ ਇਹ ਇੱਥੇ, ਹਾਂ, ਇਹ ਜਿਹੜੇ ਹੈ ਲੋਹੇ ਕੇ ਬਿੰਮ ਹੈ ਇਸ ਪੇ।
ਹਾਂ, ਅੱਛਾ, ਆਹ ਬੀਮ ਲਾਏ ਹੋਏ ਨੇ ਇਹਨਾਂ ਨੇ।
ਆ ਬਿੰਮ ਹੈਗੇ ਦੋਨੋਂ ਪਾਸੇ।
ਅੱਛਾ, ਇਹ ਦੋਨਾਂ ਪਾਸੇ ਨੇ।
ਹਾਂ, ਦੋਨੋਂ ਪਾਸੇ ਬਿੰਮ ਹੈ।
ਆਹ ਬੀਮ ਆ ਜਿਹੜਾ ਨੀਚੇ ਆਹ।
ਹਾਂ ਹਾਂ ਜੀ, ਹਾਂ ਜੀ। ਜਦ ਪਾਣੀ ਘਟਦਾ ਹੈ ਇਹ ਇਦਾਂ ਹੋ ਜਾਂਦੇ।
ਹਾਂ,
ਹਾਂ, ਇਦਾਂ ਹੋ ਜਾਂਦਾ।
ਅੱਛਾ, ਆਜੋ ਇੱਧਰ ਨੂੰ ਆਜੋ। ਹਾਂ, ਕਿਵੇਂ ਐਂ ਟੇਢੇ ਹੋ ਜਾਂਦੇ ਨੇ?
ਹਾਂ, ਕੋਈ ਇਹ ਬਿਲਕੁਲ ਡਾਊਨ ਹੋ ਜਾਂਦਾ। ਹਾਂ ਜੀ, ਬਿਲਕੁਲ।
ਕਿਉਂ ਉਧਰੋਂ ਵੀ ਨੀਚੇ ਨੂੰ ਧੱਕ ਜਾਂਦਾ, ਇਧਰੋਂ ਵੀ ਨੀਚੇ ਨੂੰ ਧੱਕ ਜਾਂਦਾ,
ਹਾਂ, ਉਧਰੋਂ ਮੈਂ ਹਾਂ ਇਧਰੋਂ ਹਾਂ, ਫਿਰ ਜਿੱਦਾਂ ਪਾਣੀ ਵੜੂਗਾ ਇਹਨੇ ਫਿਰ ਉੱਪਰ ਆ ਜਾਣਾ ਆਪਣੇ ਆਪ।
ਆਪਣੇ ਆਪ ਉੱਪਰ ਆ ਜਾਣਾ, ਕੋਈ ਚੱਕਰ ਵਾਲੀ ਗੱਲ ਨਹੀਂ।
ਨਾ ਨਾ, ਕੋਈ ਚੱਕਰ ਨਹੀਂ।
ਅੱਛਾ, ਫਿਰ ਇਹਦੀ ਤਾਂ ਰੱਖ ਰਖਾਅ ਵੀ ਬਹੁਤ ਕਰਨਾ ਪੈਂਦਾ ਹੋਊਗਾ।
तो वो ਨਾ ਨਾ, ਇਹ ਤਾਂ ਬਹੁਤ ਸੋਲਿਡ ਚੀਜ਼ ਹੈ ਜੀ।
ਹਾਂ,
ਇਹਨੂੰ ਜੰਗ ਜੁੰਗ ਕੁਛ ਨਹੀਂ ਖਾਂਦਾ ਇਹਨੂੰ।
ਇਹ ਉਹਨੇ ਭਲਿਆ ਟਾਈਮਾਂ ਦੇ ਵਿੱਚ ਜਿਹੜੀ ਲੱਗੀ ਆ ਉਹੀ ਲੱਗਿਆ ਹੋਇਆ, ਕਦੇ ਬਦਲਿਆ ਬਦਲਿਆ ਨਹੀਂ।
ਉਹ ਜਦ ਹਾਂ ਜੀ, ਸੋਲਿਡ ਚੀਜ਼ ਨਾ, ਇਹ ਨਹੀਂ ਬਦਲਿਆ ਜਾਂਦਾ।
ਜਿਹੜਾ ਲੋਹਾ ਉੱਨੀ ਸੌ ਛਿਹੱਤਰ ਤੋਂ ਪਹਿਲਾਂ ਦਾ ਲਾਤਾ ਉਹੀ ਲਾਤਾ।
ਲਾਤਾ ਲਾ ਵਹੀ ਲਾ ਗਿਆ। ਇਹ ਵੀ ਜਦ ਦਾ ਲੱਗਿਆ ਇਹ ਦੇਖੋ, ਹੁਣ ਜੰਗ ਖਾਦਾ ਇਹਨੇ ਚਾਲੀ ਸਾਲ ਬਾਅਦ ਆਹ ਬੋਰਡ।
ਆਹ ਬੋਰਡ, ਆਹ ਬੋਰਡ ਨੇ ਇਹ ਜਦਾਂ ਹੀ ਲੱਗਿਆ ਹੋਇਆ।
ਹਾਂ ਜੀ, ਜਦ ਇਹਦਾ ਲੱਗਿਆ, ਇਹ ਇਹ ਲੱਗਿਆ, ਇਹ ਲੱਗਿਆ, ਇਹਨੂੰ ਕੁਛ ਨਹੀਂ ਕੀਤਾ ਕਿਸੇ ਨੇ।
ਵਾਹ।
ਹਾਂ ਜੀ,
ਇਹ ਜੇ ਮੈਂ ਗੱਲ ਕਰਦਾ, ਤੁਸੀਂ ਬਤੌਰ ਕੁੱਕ ਉਰੇ ਕੰਮ ਕਰਦੇ ਰਹੇ ਹੋ, ਸਮਾਨ ਬਣਾਉਂਦੇ ਰਹੇ ਹੋ, ਇਹਦੇ ਵਿੱਚ ਫਿਰ ਮਹਿੰਗਾਈ ਕਹਿੰਦੇ ਬੜੀ ਹੁੰਦੀ ਸੀ।
ਹਾਂ ਜੀ, ਹਾਂ ਜੀ। नहीं नहीं, ये तो लोग झूठ बोलते हैं अपनी तरफ से।
ਹਾਂ
अब चिल्ली चिकन जो है दो हज़ार छः च चिल्ली चिकन तंदूरी चिकन चार सौ पाँच सौ का था, तो कोई महंगाई थोड़ी थी।
ਹਾਂ,
पाँच सौ का तो उस टाइम ढाबे च भी बिकते ਸੀ, तो ਇੱਥੇ ਵੀ ਚਾਰ ਸੌ ਪੰਜ ਸੌ ਦਾ ਹੀ ਸੀ।
ਅੱਛਾ,
हाँ जी, रोटी दस रुपये, पाँच रुपये, आठ रुपये, दस रुपये,
ਆਮ ਨਾਲੋਂ ਕਿੰਨੀ ਕੁ ਮਹਿੰਗੀ ਸੀ ਰੋਟੀ?
बस दो तीन रुपये महंगी ਸੀ, ਬਸ ਦੋ ਤਿੰਨ ਰੁਪਏ।
ਤਿੰਨ ਰੁਪਏ ਦਾ ਫਰਕ ਸੀ। ਚਾਹ ਦਾ ਕੱਪ ਜੇ ਆਪਾਂ ਸਭ ਤੋਂ ਬੇਸਿਕ ਚੀਜ਼,
ਵਹੀ ਸੀਗਾ ਆਮ ਚਾਹ ਦਾ ਕੱਪ ਜੋ ਬਾਹਰ ਸੀ ਉਹ ਇੱਥੇ ਸੀ।
ਉਹੀ ਤਿੰਨ ਚਾਰ ਰੁਪਏ ਦਾ ਫਰਕ ਸੀ।
ਆ ਹਾਂ ਜੀ, ਦੋ ਜਿੱਦਾਂ ਰੈਡੀਮੇਡ ਹੈ ਉਹਦੇ ਵਿੱਚ ਥੋੜ੍ਹਾ ਇੱਕ ਦੋ ਰੁਪਏ ਦਾ ਫਰਕ ਸੀ।
ਹਾਂ
ਕੌਫੀ ਦੇ ਵਿੱਚ ਹੋ ਗਿਆ ਪੰਜ ਰੁਪਏ ਦਾ ਫਰਕ, ਔਰ ਕੋਈ ਜ਼ਿਆਦਾ ਫਰਕ ਨਹੀਂ।
ਹਾਂ, ਹੋਰ ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਨਹੀਂ ਜੀ, ਉਹ ਤਾਂ ਚੰਡੀਗੜ੍ਹ ਡਿਸਾਈਡ ਕਰਦੇ ਸੀ ਨਾ, ਚੰਡੀਗੜ੍ਹ ਦੇ ਹੋਟਲਾਂ ਦਾ ਰੇਟ ਡਿਸਾਈਡ ਕਰਕੇ ਫਿਰ ਇਹਦਾ ਮੀਨੂ ਬਣਦਾ, ਫਿਰ ਇਹਦਾ ਇਹਦਾ ਮੀਨੂ ਬਣਦਾ।
ਅੱਛਾ, ਫੇਰ ਇਹਦਾ ਮੈਨਿਊ ਬਣਦਾ ਸੀ। ਇਹਦੇ ਮੈਨਿਊ ਦੇ ਵਿੱਚ ਕੀ ਕੀ ਸੀਗਾ ਵੈਸੇ?
ਯਹੀ ਚਿਕਨ, ਮਟਨ, ਪਨੀਰ, ਵੈਜੀਟੇਬਲ, ਭਾਈ ਯਹੀ ਸੀਗਾ, ਹੋਰ ਕਿਆ।
ਹਾਂ, ਭੀੜ ਕਿੰਨੀ ਕੁ ਰਹਿੰਦੀ ਹੋਰ
ਕਈ ਵਾਰੀ ਤਾਂ ਬਹੁਤ ਹੁੰਦੀ ਸੀ, ਬੰਦਾ ਖੜਾ ਕਰਨਾ ਪੈਂਦਾ ਸੀ।
ਉਰੇ?
ਹਾਂਜੀ ਹਾਂ ਜੀ, ਹਾਂ ਜੀ, ਪਿੱਛੇ ਬਈ ਹਾਲੇ ਨਹੀਂ ਟਾਈਮ ਨਹੀਂ ਹੈ।
ਵੇਟਿੰਗ ਵਾਸਤੇ ਲਾਈਨਾਂ ਲੱਗਦੀਆਂ ਸੀ।
ਫਿਰ ਇਹਦੇ ਉੱਪਰ ਇਹ ਹੁੰਦਾ ਸੀ, ਜ਼ਿਆਦਾ ਪਬਲਿਕ ਹੋਣੇ ਕਰਕੇ ਕਹੀਂ ਕੋਈ ਟੁੱਟ ਟਾਟ ਨਾ ਜਾਏ ਨਾ ਕਿਤੋਂ, ਇਸ ਕਰਕੇ ਬੰਦੇ ਰੋਕਣੇ ਪੈਂਦੇ ਸੀ।
ਹਾਂ ਹਾਂ, ਕਿੰਨੀ ਕੁ ਕਪੈਸਿਟੀ ਹੁੰਦੀ ਸੀ, ਕਿੰਨਾ ਬੰਦਾ ਬਹਿ ਸਕਦਾ ਸੀ ਅੰਦਰ ਫਿਰ?
ਪੰਜ ਛੇ ਟੇਬਲ ਸੀ ਜੀ ਬਸ।
ਪੰਜ ਛੇ ਟੇਬਲ ਸੀ, ਉਹਦੇ ਨਾਲ ਚਾਰ ਚਾਰ ਕੁਰਸੀਆਂ ਸੀ।
ਹਾਂ ਜੀ, ਮਤਲਬ ਵੀ ਮਾਂ ਚਾਰ ਚਾਰ ਛੇ ਛੇ ਲਗਾ ਲਓ, ਬਸ ਪੱਚੀ ਤੀਹ ਬੰਦੇ ਬਹਿ ਸਕਦੇ ਸੀ ਬਸ, ਨਾ ਇਹ ਤੇ ਵੱਧ ਨਹੀਂ।
ਹਾਂ, ਬਸ ਇਹ ਤੋਂ ਵੱਧ ਨਹੀਂ ਐਂਟਰੀ ਸੀ। ਅੱਛਾ, ਇਹ ਇਹ ਫਿਰ ਜਿਹਦੀ ਰੰਗ ਰੋਗਣਾ ਹੁਣ ਤਾਂ ਬਹੁਤ ਲੰਮਾ ਟਾਈਮ ਹੋ ਗਿਆ ਜੀ ਕਿ ਨਹੀਂ ਕੀਤਾ।
ਇਹ ਨਾ ਇਹਨੂੰ ਇਹਨੂੰ ਹੋ ਗਏ ਪੰਜ ਪੰਜ ਸਾਲ ਦੇ ਕਰੀਬ ਹੋ ਗਏ ਬਸ। ਜਦ ਇਹ ਬੰਦ ਹੋਇਆ ਉਸੇ ਇੱਕ ਸਾਲ ਪਹਿਲੇ ਰੰਗ ਹੋਇਆ ਸੀ,
ਹਾਂ, ਅੱਛਾ,
ਕਰੋਨਾ ਕਾਲ ਸੇ ਇੱਕ ਸਾਲ ਪਹਿਲੇ ਇਹ ਰੰਗ ਰੂੰਗ ਹੋ ਗਿਆ ਸੀ।
ਹਾਂ, ਇਹ ਉਦੋਂ ਰੰਗ ਕੀਤਾ ਹੋਇਆ, ਇਹ ਜੱਦਾ ਹੀ ਰੰਗ ਕੀਤਾ ਹੋਇਆ।
ਹਾਂ ਜੀ, ਬਸ ਜਿਹਦੇ ਦਾ ਹੈ ਚਾਰ
ਹੁਣ ਸੋਚਿਆ ਨਹੀਂ ਕੋਈ ਮੈਨੇਜਮੈਂਟ ਨੇ ਕਿਸੇ ਨੇ ਕਿ ਚਲੋ ਖੋਲ ਲੈਣ?
ਆ ਤਾਂ ਉਹ ਇਹਦੇ ਬਾਰੇ ਤਾਂ ਅਸੀਂ ਤਾਂ ਵਰਕਰ ਹੈ ਜੀ, ਉਹ ਤਾਂ ਉਹੀ ਸੋਚ ਸਕਦੇ ਕਿ ਕੀ ਕੀਤਾ ਕੀ ਨਹੀਂ।
ਹਾਂ, ਕੀ ਕੀਤਾ ਕੀ ਨਹੀਂ ਕੀਤਾ।
ਹਾਂ ਜੀ,
ਇਹਦਾ ਫਿਰ ਸੰਭਾਲ ਜਿਵੇਂ ਰੱਖਣੀ ਪੈਂਦੀ ਸੀ, ਦੋ ਦੋ ਸਾਲ ਤਿੰਨ ਤਿੰਨ ਸਾਲ ਬਾਅਦ ਰੱਖਣੀ ਪੈਂਦੀ ਹੋਊ ਕਿ ਛੇ ਛੇ?
ਫਿਰ ਇਹਦੀ ਰਿਪੋਰਟ ਮੈਨੇਜਰ ਦਿੰਦਾ ਸੀ ਕਿ ਭਈ ਇਹ ਇਹ ਚੀਜ਼ ਇਹਦੀ ਜੋ ਹੈ ਇਹ ਖਰਾਬ ਹੋ ਗਈ, ਇਹਦਾ ਤੁਸੀਂ ਦੇਖ ਲਓ।
ਅੱਛਾ ਅੱਛਾ, ਇੰਸਪੈਕਸ਼ਨ ਇਹਦੀ ਫਿਰ ਰੋਜ਼ ਹੁੰਦੀ ਸੀਗੀ?
ਰੋਜ਼ ਨਹੀਂ, ਜਿੱਦਾਂ ਸਾਨੂੰ ਦਿਖ ਗਿਆ ਕਿ ਇਹਦਾ ਰੰਗ ਨਿਕਲ ਗਿਆ, ਮੈਨੇਜਰ ਨੇ ਰਿਪੋਰਟ ਲਿਖ ਦੇਣੀ ਭਾਈ ਇਹਦਾ ਰੰਗ ਨਿਕਲ ਗਿਆ।
ਹਾਂ,
ਫਿਰ ਉਹ ਰੰਗ ਵਾਲਾ
ਬੰਦਾ ਆਉਂਦਾ ਸੀ,
ਬੰਦੇ ਆਉਂਦੇ ਇੱਥੇ ਹੀ, ਬੰਦਾ ਇਕੱਠਾ ਕਰਕੇ ਉਹਨੂੰ ਰੰਗ ਕਰਾ।
ਫਿਰ ਜਿਵੇਂ ਹੁਣ ਉਹ ਸਿਲੰਡਰ ਤੱਕ ਰੰਗ ਹੈ, ਫਿਰ ਬੰਦਾ ਕੀ ਨੀਚੇ ਤੈਰ ਕੇ ਰੰਗ ਕਰਦਾ ਸੀ ਕਿਵੇਂ?
ਹਾਂਜੀ। ਨਹੀਂ, ਫਿਰ ਵਹਾਂ ਉਹਦੇ ਨਾ ਜਿੱਦਾਂ ਇੱਕ ਸਫੇਦੀ ਨਹੀਂ ਕਰਦੇ ਬੰਦੇ, ਉੱਦਾਂ ਇੱਕ ਫੱਟਾ ਜਿਹਾ ਬਣਾ ਕੇ ਉੱਪਰ ਬੰਨ੍ਹ ਦੇਣਾ ਤੇ ਦੋ ਬੰਦੇ ਉੱਪਰ ਉਹਨੂੰ ਹਿਲਾਣੇ ਵਾਲੇ, ਇੱਕ ਦੋ ਨੀਚੇ ਕਰਨੇ ਵਾਲੇ।
ਹਾਂ, ਅੱਛਾ, ਉਹ ਉੱਪਰ ਬੰਨ੍ਹ ਦੇਣਾ, ਫਿਰ ਉਹ ਨੀਚੇ ਰੰਗ ਕਰਦੇ ਜਾਣਾ।
ਹਾਂ ਹਾਂ ਹਾਂ, ਫਿਰ ਫਿਰ ਕਰਦੇ ਜੀ।
ਅੱਛਾ, ਫਿਰ ਇਹ ਜਿਹੜੇ ਇਹ ਜਿਹੜੇ ਫੱਟੇ ਸੀਗੇ, ਇਹ ਫਿਰ ਕਿੰਨੇ ਟਾਈਮ ਬਾਅਦ ਬਦਲੇ ਜਾਂਦੇ ਸੀ?
ਇਹ ਤਾਂ ਦੇਖਣਾ ਪੈਂਦੇ ਸੀ ਨਾ ਕਿ ਅਗਰ ਕੋਈ ਮਤਲਬ ਇਹ ਕੋਈ ਕਈ ਵਾਰੀ ਕਿੱਕਰ ਹੋ ਜਾਂਦੀ ਸੀ, ਕਈ ਵਾਰੀ ਸਾਗ ਸਾਗਵਾਨ, ਇਹ ਇਹਦਾ ਹੀ ਹੈ, ਸਾਲ ਦੀ ਹੋ ਗਈ, ਸਾਗਵਾਨ ਦੀ ਹੋ ਗਈ ਔਰ ਟਾਹਲੀ ਹੋ ਗਈ, ਇਹਦੀ ਲੱਕੜ ਹੈ, ਇਹ ਛੇਤੀ ਨਹੀਂ ਗਲਦੀ ਨਾ।
ਇਹ ਕਿਹੜੀ ਲੱਕੜ ਕਿਹੜੀ ਹੈ ਇਹ? ਹਾਂ ਹਾਂ ਹਾਂ, ਛੇਤੀ ਨਹੀਂ ਗਲਦੀ ਸੀ।
ਹਾਂ, ਪਰ ਬਾਈ ਚਾਂਸ ਕੋਈ ਵਿੱਚੋਂ ਇੱਦਾਂ ਲੱਕੜ ਆ ਜਾਂਦੀ ਜਿਹੜੀ ਹਲਕੀ ਲੱਕੜ, ਉਹ ਉਹ ਪਤਾ ਲੱਗਦਾ ਨਹੀਂ ਹੈ, ਅਗਲਾ ਲਾ ਦਿੰਦਾ।
ਹਾਂ ਹਾਂ, ਲਾ ਜਾਂਦਾ ਸੀਗਾ।
ਫਿਰ
ਤੇ ਇਹਦੇ ਅੰਦਰ ਹੁਣ ਜਿਵੇਂ ਮੈਂ ਦੇਖ ਰਿਹਾ ਇਸ ਵਕਤ, ਇਹਦੇ ਅੰਦਰ ਸਮਾਨ ਪਿਆ
ਕੁਛ ਨਹੀਂ ਹੈ, ਉਹਦੇ ਟੇਬਲ ਪਈਆਂ ਔਰ ਕੁਰਸੀਆਂ ਪਈਆਂ ਦੋ ਚਾਰ, ਬਸ ਬਸ ਹੋਰ ਕੀ ਹੈ।
ਬਸ। ਜਿਵੇਂ ਉਹ ਏਸੀ ਉਸੀ ਉੱਪਰ ਲੱਗੇ ਹੋਏ ਨੇ, ਉਹ
ਉਹ ਉਹ ਤਾਂ ਸੀਗੇ ਪਏ, ਲੱਗੇ ਹੀ ਹਾਲੇ ਵੀ।
ਉਹ ਹਾਲੇ ਵੀ ਲੱਗੇ ਹੋਏ ਨੇ।
ਹਾਂ ਜੀ।
ਕੋਈ ਉਰੇ ਕੋਈ ਇਹਨਾਂ ਨੂੰ ਦੇਖਣ ਵਾਲਾ, ਸਾਂਭ ਸੰਭਾਲ ਕਰਨ ਵਾਲਾ?
कोई ये है बस।
ਅੱਛਾ, ਆਹ ਬਾਈ ਹੈ।
हाँ बस ये तीन है, ये तीन बंदे हैं, दो रात ਦੇ ਇੱਕ ਦਿਨ ਦਾ ਹੈ।
ਹਾਂ
तो भाई यही देखदा कोई चोरी चोरी ना।
ਬਾਈ, ਵੀਹ ਸਾਲ ਹੋ ਗਏ ਤੁਹਾਨੂੰ ਉਰੇ?
ਆ ਪੰਦਰਾਂ ਬਾਰਾਂ ਪੰਦਰਾਂ ਜਿੱਦਾਂ ਸਰਕਾਰੀ ਸੀਗੇ, ਉਹਦੇ ਬਾਅਦ ਇਹ ਕੱਢਤੇ, ਫਿਰ ਠੇਕੇਦਾਰ ਆ ਗਿਆ, ਫਿਰ ਉਹ ਠੇਕੇਦਾਰ ਚਲੇ ਗਿਆ, ਫਿਰ ਉਹਨੇ ਕੱਢਤੇ, ਫਿਰ ਦੂਜਾ ਠੇਕੇਦਾਰ ਆ ਗਿਆ, ਫਿਰ ਉਹਨੇ ਕੱਢਤੇ।
ਹਾਂ ਹਾਂ,
ਭਾਈ ਇੱਦਾਂ ਹੀ ਕੋਈ ਲੱਗਦੇ ਰਹੇ, ਫਿਰ ਕੱਢਦੇ ਰਹੇ। ਅਠਾਰਾਂ ਅਠਾਰਾਂ ਸਾਲ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਸਾਲ ਹੋ ਗਏ।
ਹੋ ਗਏ ਬਾਈ ਨੂੰ ਉਰੇ।
ਹਾਂ ਹੋ ਗਏ, ਇਹ ਹੈ ਗੱਲ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ, ਬਹੁਤ ਚੰਗਾ ਲੱਗਿਆ ਦੱਸ ਸਾਹਿਬ, ਸ਼ੁਕਰੀਆ।
ਠੀਕ ਹੈ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ। ਦੇਖੋ ਮੁੰਡੇ ਬਾਈ ਕੰਮ ਬਹੁਤ ਮਿਹਨਤੀ ਨਾਲ ਕਰਦੇ ਨੇ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ। ਦੇਖੋ ਕੋਈ ਚੀਜ਼ ਜੇ ਇਦਾਂ ਪਈ ਆ ਹੁਣ ਮੂਹਰੇ, ਜੇ ਉੱਪਰ ਏਸੀ ਵੀ ਪਏ ਨੇ, ਉਹ ਏਸੀ ਬੜੇ ਲੰਬੇ ਸਮਿਆਂ ਤੋਂ ਪਏ ਹੀ ਨੇ, ਚਾਹੇ ਚਾਰ ਸਾਲ ਹੋਏ ਨੇ ਬੰਦ ਹੋਏ ਨੂੰ, ਚਾਹੇ ਦੋ ਸਾਲ ਹੋਏ ਨੇ, ਚਾਹੇ ਦਸ ਸਾਲ ਹੋਏ ਨੇ। ਮੁੰਡੇ ਉਰੇ ਮਿਹਨਤ ਕਰਦੇ ਨੇ ਭਾਈ, ਉਹਨਾਂ ਵੱਲ ਵੀ ਮਾੜਾ ਮੋਟਾ ਧਿਆਨ ਦਿਓ। ਦੇਖੋ ਕਿ ਉਹਨਾਂ ਦੀਆਂ ਤਨਖਾਹਾਂ ਤਨਖਾਹਾਂ ਜਾਂ ਟਾਈਮ ਟੂ ਟਾਈਮ ਮਿਲਦੇ ਰਹਿਣ, ਚਲੋ ਕੰਮਕਾਰ ਅਗਲੇ ਦਾ ਚੱਲੀ ਜਾਂਦਾ ਹੁੰਦਾ। ਇਸ ਗੱਲ ਵੱਲ ਵੀ ਜਿਹੜਾ ਧਿਆਨ ਦੇਣਾ ਚਾਹੀਦਾ। ਤੇ ਬਿਲਕੁਲ ਤੁਸੀਂ ਵੇਖ ਵੀ ਸਕਦੇ ਹੋ, ਇੱਕ ਐਸਾ ਰੈਸਟੋਰੈਂਟ ਹੈ ਇਹ ਜਿਹਨੇ ਇੱਕ ਇਤਿਹਾਸ ਇਹ ਰਚਤਾ ਸੀ ਜਦੋਂ ਇਹ ਬਣਿਆ ਸੀ, ਜਿਹਨੇ ਇਹ ਦਿਖਾਤਾ ਸੀ ਕਿ ਹਾਂ ਘੱਟ ਟੈਕਨੋਲੋਜੀ, ਘੱਟ ਸੀ ਐਨ ਸੀ ਮਸ਼ੀਨਾਂ ਦੇ ਬਾਵਜੂਦ ਵੀ ਅਸੀਂ ਇੱਕ ਇਹੋ ਜਿਹੀ ਚੀਜ਼ ਬਣਾ ਕੇ ਦੇ ਸਕਦੇ ਹਾਂ ਜੋ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਇਕਲੌਤੀ ਹੈ। ਜੇ ਕਿਤੇ ਹੋਰ ਹੈਗੀ ਆ ਤਾਂ ਨੀਚੇ ਕਮੈਂਟ ਜ਼ਰੂਰ ਰੱਖ ਕੇ ਕਰਕੇ ਦੱਸਿਓ। ਇਸ ਵਕਤ ਮੈਂ ਸਰਹੰਦ ਸ਼ਹਿਰ ਦੇ ਵਿੱਚ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।